ਕੰਮ ਜਿਹੜਾ ਬਰਾਬਰ ਦਾ ਕਰਦੇ ਨੇ ਉਹ, ਜਿਹੜਾ ਕੋਈ ਪੰਜਾਹ ਹਜ਼ਾਰ ਲੈਂਦਾ, ਸੱਠ ਹਜ਼ਾਰ ਲੈਂਦਾ, ਉਹ ਵੀ ਬਰਾਬਰ ਕੰਮ ਕਰਦਾ ਜਿਹਨੂੰ ਦਸ ਹਜ਼ਾਰ ਦਿੰਦੇ ਨੇ। ਜਿਹੜਾ ਰੂਲ ਦੇ ਕੋਰਟ ਦੇ ਫੈਸਲੇ ਨੇ ਬਰਾਬਰ ਤਨਖਾਹ ਦਿੱਤੀ ਜਾਵੇ, ਬਰਾਬਰ ਕੰਮ ਲਿਆ ਜਾਵੇ, ਉਹ ਜਾਂ ਕੰਮ ਲਿੱਤਾ ਜਾਂਦਾ ਫਿਰ ਤਨਖਾਹ ਵੀ ਬਰਾਬਰ ਤੋਂ। ਬਹੁਤ ਮੰਗਾਂ, ਸਾਢੇ ਪੰਜ ਸਾਲ ਦਾ ਬਕਾਇਆ ਪਿਆ, ਉਹ ਲੈਣਾ ਸੀ। ਚਾਰ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਹੋ ਗਈਆਂ, ਜਿਹੜਾ ਕਿ ਸੈਂਟਰ ਦੇ ਮਹਿੰਗਾਈ ਜਦੋਂ ਵੱਧਦੀ ਆ ਉਸ ਮੁਤਾਬਕ ਸਾਨੂੰ ਛੇ ਮਹੀਨੇ ਬਾਅਦ ਡੀਏ ਦੀ ਕਿਸ਼ਤ ਮਿਲਦੀ ਆ। ਉਹ ਸਾਡੇ ਚਾਰ ਸਾਲ ਚਾਰ ਮਹਿੰਗਾਈ ਦੀ ਭੱਤੇ ਦੀਆਂ ਕਿਸ਼ਤਾਂ ਹੋ ਗਈਆਂ, ਉਹ ਦੱਬੀ ਬੈਠਾ, ਪਤਾ ਨਹੀਂ ਕਦੋਂ ਦੇਣਾ, ਤਾਂ ਬਕਾਇਆ ਕਿੰਨਾ ਬਣਨਾ। ਇਹ ਚੁੱਕਦੇ ਆ, ਉਹਨਾਂ ਦੇ ਬਕਾਏ ਦੇ ਰਹੇ ਆ ਵੀ ਉਹਨਾਂ ਦਾ ਬਕਾਇਆ ਤੂੰ ਵੱਧ ਬਕਾਇਆ ਕਰਤਾ, ਤੂੰ ਵੱਧ ਬਕਾਇਆ ਕਰਤਾ। ਜਿਹੜੀਆਂ ਸਾਢੇ ਪੰਜ ਸਾਲ ਦੀਆਂ ਕਿਸ਼ਤਾਂ ਬਿਆਲੀ ਕਿਸ਼ਤਾਂ ਬਣਾਈਆਂ ਨੇ, ਕਿਹੜੇ ਮੁਲਾਜ਼ਮ ਛੱਤੀ ਕਿਸ਼ਤਾਂ ਬਣਾਈਆਂ ਨੇ, ਉਹ ਇੰਨੇ ਸਾਲਾਂ 'ਚ ਪੈਸਾ ਦੇਣਾ, ਕਿਸੇ ਦਾ ਹਜ਼ਾਰ ਆਉਂਦਾ, ਕਿਸੇ ਦਾ ਦੋ ਹਜ਼ਾਰ ਆਉਂਦਾ, ਇਹ ਤੋਂ ਵੱਧ ਕਿਸੇ ਦਾ ਨਹੀਂ ਹੈਗਾ। ਉਹ ਪੈਸਾ ਰਕਮ ਲੋਕਾਂ ਦੀ ਖਰਾਬ ਕਰਤੀ ਇੱਥੇ ਦੀ ਸਰਕਾਰ ਨੇ। ਕੋਈ ਵਿਆਜ ਨਹੀਂ ਹੈ। ਜੇ ਮੁਲਾਜ਼ਮ ਤੋਂ ਵੱਧ ਲਿਆ ਫਿਰ ਤਾਂ ਮੁਲਾਜ਼ਮ ਕਹਿੰਦਾ ਵਿਆਜ ਦੇ ਦੇ। ਇੱਥੇ ਸਰਕਾਰ ਨੇ ਕੋਈ ਸਾਨੂੰ ਅਠਾਰਾਂ ਹਜ਼ਾਰ ਕਰੋੜ ਰੁਪਏ ਦਾ ਕੋਈ ਵਿਆਜ ਨਹੀਂ ਦਿੱਤਾ ਹੈਗਾ। ਕੋਰਟ ਦੇ ਫੈਸਲੇ ਨੇ ਵੀ ਅਠਾਰਾਂ ਪਰਸੈਂਟ ਵਿਆਜ ਦੇ ਕੇ ਦੋ ਨਾਲ ਦਾ ਲਾਗੂ ਕੀਤਾ ਜਾਵੇ। ਸਰਕਾਰ ਕੋਰਟ ਦੇ ਫੈਸਲਿਆਂ ਨੂੰ ਵੀ ਮੰਨ ਨਹੀਂ ਰਹੀ। ਲੋਕ ਕੋਰਟਾਂ 'ਚ ਜਾਂਦੇ ਨੇ, ਕੋਰਟ ਦੇ ਫੈਸਲੇ ਵੀ ਮੰਨੇ ਨਹੀਂ ਜਾ ਰਹੇ। ਫਿਰ ਲੋਕ ਕੀ ਕਰਨ ਯਾਰ? ਫਿਰ ਲੋਕਾਂ ਕੋਲ ਰਸਤਾ ਕੀ ਆ? ਰਸਤਾ ਕੋਈ ਇੱਕੋ ਹੀ ਆ ਲੋਕਾਂ ਕੋਲ, ਇਕੱਠੇ ਹੋਣ ਦਾ ਰਸਤਾ, ਸੰਘਰਸ਼ ਕਰਨ ਦਾ ਰਸਤਾ, ਲੜਾਈ ਕਰਨ ਦਾ ਰਸਤਾ। ਇਹ ਤੋਂ ਬਗੈਰ ਕੋਈ ਹੱਲ ਨਹੀਂ ਹੈ। ਜੇ ਹੱਲ ਕਰਾਉਣਾ ਤਾਂ ਫਿਰ ਲੋਕਾਂ ਨੂੰ ਸੜਕਾਂ ਤੇ ਆਉਣਾ ਪੈਣਾ, ਫਿਰ ਜਾਮ ਲਾਉਣੇ ਪੈਣੇ ਨੇ, ਫਿਰ ਮੁਜ਼ਾਹਰੇ ਕਰਨੇ ਪੈਣੇ ਨੇ, ਫਿਰ ਡਾਂਗਾਂ ਵੀ ਖਾਣੀਆਂ ਪੈਂਦੀਆਂ ਨੇ। ਸਾਨੂੰ ਪਤਾ ਸਾਰਾ ਕੁਛ ਆ, ਚੱਲੇਗੇ ਸਾਰਾ ਕੁਛ, ਪਰ ਸਰਕਾਰ ਨੂੰ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈਣੇ ਨੇ। ਪਹਿਲੇ ਸਮੇਂ ਦੇ ਵਿੱਚ ਵੀ ਲਏ ਨੇ ਸਰਕਾਰ ਤੋਂ, ਇਹ ਬਾਦਲ ਸਰਕਾਰ ਤੋਂ ਵੀ ਲਏ ਨੇ। ਜਿਹੜਾ ਬਾਦਲ ਕਹਿੰਦੀ ਮੈਂ ਗੱਲ ਨਹੀਂ ਕਰਨੀ ਲੋਕਾਂ ਨਾਲ, ਫਿਰੀ ਜਾਣ ਕਹਿੰਦਾ ਮੁਲਾਜ਼ਮ ਬਿਜਲੀ ਵਾਲੇ, ਪਰ ਲੋਕਾਂ ਨੇ ਮੁਜ਼ਾਹਰੇ ਚੁਤਾਲੀ ਵੇਲੇ ਪੰਜਾਬ ਦੇ ਵਿੱਚ ਨਿਕਲਣ ਨਹੀਂ ਦਿੱਤਾ ਬਾਦਲ ਨੂੰ। ਇਹ ਸਮਰਾਲੇ ਦੇ ਵਿੱਚ ਟੱਕਰੇ ਅਸੀਂ, ਘੇਰ ਕੇ ਮਸਲੇ ਵੀ ਹੱਲ ਕਰਾਏ ਨੇ, ਪ੍ਰਾਪਤੀਆਂ ਵੀ ਕਰਾਈਆਂ ਨੇ। ਇਸ ਕਰਕੇ ਲੋਕਾਂ ਦੀ ਤਾਕਤ ਮੂਹਰੇ ਕੋਈ ਨਹੀਂ ਖੜਦਾ ਹੁੰਦਾ। ਜਦੋਂ ਲੋਕ ਇਕੱਠੇ ਹੋ ਜਾਣਗੇ, ਜਦੋਂ ਹਾਕਮ ਇਕੱਠੇ ਨੇ, ਸਾਡੇ ਡੰਡੇ ਚਲਾਉਣ ਨੂੰ ਕਿਸੇ ਪਾਰਟੀ ਦਾ ਵਿਰੋਧ ਨਹੀਂ ਹੈਗਾ। ਚਾਹੇ ਉੱਥੇ ਸੁਖਬੀਰ ਆ, ਚਾਹੇ ਕੈਪਟਨ ਆ, ਚਾਹੇ ਇੱਥੇ ਭਗਵੰਤ ਮਾਨ ਆ, ਚਾਹੇ ਕੋਈ ਹੋਰ ਖੱਬੇ ਸੱਜੇ ਆ, ਇਹ ਸਾਰੇ ਇਕੱਠੇ ਨੀਤੀਆਂ ਕਰ ਲਾਗੂ ਕਰ ਲਈ। ਪਰ ਅਸੀਂ ਕਿਉਂ ਨਹੀਂ ਇਕੱਠੇ ਹੁੰਦੇ? ਸਾਡੇ ਵਿੱਚ ਮਤਭੇਦ ਨੇ, ਕਮਜ਼ੋਰੀਆਂ ਨੇ ਸਾਡੇ ਵਿੱਚ। ਜਿੱਦਣ ਅਸੀਂ ਇਕੱਠੇ ਹੋ ਗਏ, ਉਦੋਂ ਸਮਝੋ ਸਰਕਾਰ ਦੀ ਮੌਤ ਆ। ਫਿਰ ਸਰਕਾਰ ਦੇ ਮੌਤ ਤੇ ਵਾਰੰਟ ਨੇ। ਫਿਰ ਜਿੱਦਣ ਅਸੀਂ ਇਕੱਠੇ ਹੋ ਗਏ, ਲੋੜ ਹੈ ਵੀ ਅਸੀਂ ਆਪਣੀ ਤਾਕਤ ਨੂੰ ਇਕੱਠੇ ਕਰੀਏ, ਅਸੀਂ ਇਕੱਠੇ ਜੁੱਟੀਆਂ ਪਾਈਏ, ਤਾਂ ਕਿ ਸਾਨੂੰ ਪਤਾ ਵੀ ਸਾਡਾ ਦੁਸ਼ਮਣ ਆ ਖੜਾ ਸਾਹਮਣੇ। ਇਹ ਦੁਸ਼ਮਣ ਨੂੰ ਅਸੀਂ ਕੁੱਟਣਾ ਤੇ ਢਾਉਣਾ ਵਿਆ, ਇਹ ਤੇ ਧੌਣ ਤੇ ਗੋਡਾ ਰੱਖ ਕੇ ਹੱਕ ਪ੍ਰਾਪਤ ਵੀ ਕਰਾਉਣੇ ਆ। ਜਿੱਦਣ ਅਸੀਂ ਇਹ ਸਮਝ ਕੇ ਸਾਰੇ ਸਾਥੀ ਉਹਦੇ ਹੱਕ ਵੀ ਪ੍ਰਾਪਤ ਕਰਾ ਦੇਂਗੇ। ਇਸ ਕਰਕੇ ਲੋਕਾਂ ਨੂੰ ਥੋੜਾ ਦਲੇਰੀ ਨਾਲ ਆਉਣਾ ਚਾਹੀਦਾ, ਲੋਕਾਂ ਨੂੰ ਸਮਝਣੀ ਚਾਹੀਦੀ ਆ। ਹਰੇਕ ਬੰਦੇ ਨੂੰ ਗੱਲ ਦੇ ਵਿੱਚ ਸਮਝ ਸਮਝ ਆਪਣੀ ਹੋਣੀ ਚਾਹੀਦੀ ਆ ਵੀ ਅਸੀਂ ਇਹ ਕੁਛ ਲੈਣਾ ਹੈ, ਅਸੀਂ ਲੜਨਾ ਹੈ। ਕੋਈ ਦਿਲ ਸਾਡਾ ਕਮਜ਼ੋਰ ਨਹੀਂ ਹੋਣਾ ਚਾਹੀਦਾ, ਤਕੜਾ ਹੋਣਾ ਚਾਹੀਦਾ। ਬੰਦਾ ਜੇ ਸਮਝ ਵੇ ਨਾ ਵੀ ਇਹ ਤਾਂ ਤੋਂ ਸਰਕਾਰ ਤੋਂ ਅਸੀਂ ਲੈਣਾ ਹੈ, ਫਿਰ ਲੈ ਵੀ ਲੈਂਗੇ। ਇਸ ਕਰਕੇ ਹੁਣ ਵੀ ਇਹ ਸਰਕਾਰ ਦਾ ਭੁਲੇਖਾ, ਜਿਹੜੀ ਸਰਕਾਰ ਕਹਿੰਦੀ ਹੈ, ਕਦੇ ਕਿਸਾਨਾਂ ਨੂੰ ਕਹਿੰਦਾ ਮੈਂ ਚੰਡੀਗੜ੍ਹ ਨਹੀਂ ਵੜਨ ਦੇਣਾ ਹੈਗਾ, ਕਦੇ ਫਲਾਣੇ ਨੂੰ ਕਹਿੰਦਾ ਸੜਕਾਂ ਨਹੀਂ ਉਹ ਕਰ ਦੇਣੀਆਂ। ਇਹ ਤੇਰੇ ਪਿਓ ਦਾ ਰਾਜ ਨਹੀਂ ਹੈਗਾ, ਤੇਰੇ ਪਿਓ ਦਾ ਚੰਡੀਗੜ੍ਹ ਨਹੀਂ ਹੈਗਾ। ਜਦੋਂ ਲੋਕਾਂ ਨੇ ਉੱਠਣਾ ਫਿਰ ਚੰਡੀਗੜ੍ਹ ਤੇ ਵੀ ਆਉਣਾ, ਸੜਕਾਂ ਤੇ ਵੀ ਆਉਣਾ। ਲੋਕ ਸਾਰਾ ਕੁਝ ਕਰਨ ਜਾਣਦੇ ਨੇ, ਉਹ ਮਜਬੂਰੀ ਆ ਫਿਰ ਲੋਕਾਂ ਦੀ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਜੋ ਵੀ ਸੰਘਰਸ਼ ਆਉਣੇ ਨੇ, ਅਸੀਂ ਲੀਡਰਸ਼ਿਪ ਨੂੰ ਅਪੀਲ ਕਰਦੇ ਹਾਂ ਵੀ ਜਿਹੜੀਆਂ ਰੈਲੀਆਂ ਰੂਲੀਆਂ ਨੇ ਛੱਡੋ ਹੁਣ ਖਹਿੜਾ, ਸੰਘਰਸ਼ਾਂ ਨੂੰ ਹੋਰ ਤਿੱਖਾ ਕਰੋ, ਤੇਜ਼ ਕਰੋ। ਜੇ ਹੱਕ ਪ੍ਰਾਪਤ ਕਰਾਉਣੇ ਨੇ, ਜੇ ਖੇਲਣੇ ਕਰਨੇ ਨੇ, ਖੇਲਾਂ ਕਰਨੀਆਂ ਨੇ, ਫਿਰ ਆਪਣੀਆਂ ਲੀਡਰਸ਼ਿਪਾਂ ਛੱਡ ਕੇ ਪਰੇ ਹੋ ਜਾਣਾ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਗ ਮੰਗ ਕੇ ਦੇਖ ਲਿਆ,
ਹੁਣ ਜ਼ੋਰ ਅਜ਼ਮਾ ਕੇ ਦੇਖਾਂਗੇ।